ਇੱਥੇ ਜਿੰਨੀਆਂ ਅੱਜ ਰੇਹੜੀਆਂ ਲੱਗੀਆਂ ਨੇ, ਨਾ ਇੱਥੇ ਕੋਈ ਵੀ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਜਾਇਜ਼ ਹੈ, ਕਿ ਸਿਰਫ ਇੱਕ ਬੰਦੇ ਨੂੰ ਅਵੈਧ ਕਹਿ ਕੇ ਹਟਾਇਆ ਗਿਆ ਹੈ। ਤੇ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਨਗਰ ਨਿਗਮ ਨੂੰ ਪੁੱਛਣਾ ਚਾਹੁੰਦਾ, ਜੇ ਉਹ ਅਵੈਧ ਸੀ ਤੇ ਆਹ ਤੁਸੀਂ ਦੇਖੋ, ਇਹ ਜਿੰਨੀਆਂ ਵੀ ਇੱਥੇ ਲੱਗੀਆਂ, ਕੀ ਇਹ ਜਾਇਜ਼ ਨੇ? ਬੰਗਲਾਦੇਸ਼ੀ ਔਰ ਨੇਪਾਲੀ ਲੋਕ ਵੀ ਆ ਕੇ ਇੱਥੇ ਬੈਠ ਚੁੱਕੇ ਨੇ ਔਰ ਉਹ ਵੀ ਨਜਾਇਜ਼ ਤੌਰ ਤੇ ਬੈਠੇ ਨੇ। ਪ੍ਰਸ਼ਾਸਨ ਨੇ ਅੱਜ ਤੱਕ ਉਹਨਾਂ ਤੱਕ ਉਹਨਾਂ ਦੀ ਕੋਈ ਜਾਂਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਨਗਰ ਨਿਗਮ ਵਾਕਈ ਦੋ ਤਰਫਾ ਨੀਤੀ ਅਪਣਾ ਰਿਹਾ ਹੈ ਪੂਰੇ ਸ਼ਹਿਰ ਦੇ ਵਿੱਚ। ਜਿੱਥੇ ਇਹਨਾਂ ਦੀ ਸੈਟਿੰਗ ਹੈਗੀ ਆ, ਉਹਨਾਂ ਤੇ ਕੋਈ ਡੰਡਾ ਨਹੀਂ ਵੱਜਦਾ, ਉਹਨਾਂ ਦਾ ਕੋਈ ਸਮਾਨ ਨਹੀਂ ਚੁਕਾਇਆ ਜਾਂਦਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇਹ ਜਿਹੜੇ ਸ਼ਰਨਾਰਥੀ ਲੋਕ ਆਉਂਦੇ ਨੇ, ਰਾਤੋਂ ਰਾਤ ਇਹਨਾਂ ਦੇ ਵੋਟਰ ਕਾਰਡ ਬਣ ਜਾਂਦੇ ਆ, ਰਾਤੋਂ ਰਾਤ ਇਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਆ, ਔਰ ਕਿਹੜੀ ਤਾਕਤ ਇਹਨਾਂ ਦੇ ਪਿੱਛੇ ਕੰਮ ਕਰ ਰਹੀ ਹੈ?
ਪੰਜਾਬ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। DD PUNJAB ਦਾ ਕੈਮਰਾ ਇਸ ਵੇਲੇ ਖੜਾ ਹੈ ਫਗਵਾੜਾ ਦੇ ਮਸ਼ਹੂਰ ਇਲਾਕੇ ਹਰਗੋਬਿੰਦ ਨਗਰ, ਜਿਹੜੀ ਕਿ ਇੱਥੇ ਇੱਕ ਚਪਾਟੀ ਨਜ਼ਰ ਆ ਰਹੀ ਹੈ ਤੁਹਾਨੂੰ। ਆਲੇ ਦੁਆਲੇ ਸੌ ਡੇਢ ਸੌ ਰੇਹੜੀਆਂ ਜਿਹੜੀਆਂ ਹੈਗੇ ਪ੍ਰਵਾਸੀ ਮਜ਼ਦੂਰ ਆ, ਦੂਸਰੀਆਂ ਦੂਜੀਆਂ ਸਟੇਟਾਂ ਦੇ ਵਿੱਚੋਂ ਆ ਕੇ ਇੱਥੇ ਨਜਾਇਜ਼ ਕਬਜ਼ਿਆਂ ਦੇ ਰੂਪ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਥੇ ਬਿਰਾਜਮਾਨ ਨੇ। ਇਹ ਤੁਹਾਨੂੰ ਦੱਸ ਦਈਏ, ਜਿਹੜੀ ਜਗ੍ਹਾ ਹੈਗੀ ਕਿਸੇ ਵੇਲੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਇਹ ਪਾਰਕਿੰਗ ਹੁੰਦੀ ਸੀ। ਪਾਰਕਿੰਗ ਤੋਂ ਬਾਅਦ ਜਦੋਂ ਇਹ ਨਗਰ ਨਿਗਮ ਦੇ ਹਵਾਲੇ ਕੀਤੀ ਗਈ ਹੈ, ਇਹ ਪਾਰਕਿੰਗ ਪਲੱਸ ਜਿਹੜੇ ਕੰਮ ਬੂਥ ਕਮ ਸ਼ੋਪ ਨੇ, ਆਲੇ ਦੁਆਲੇ ਦੁਕਾਨਾਂ, ਇਹ ਜਦੋਂ ਨਗਰ ਨਿਗਮ ਦੇ ਹਵਾਲੇ ਕੀਤੀਆਂ ਗਈਆਂ, ਇੱਥੇ ਹੌਲੀ ਹੌਲੀ ਕਰਕੇ ਕਬਜ਼ੇ ਹੋਣੇ ਸ਼ੁਰੂ ਹੋ ਗਏ ਤੇ ਹੁਣ ਹਾਲਾਤ ਇਹ ਨੇ ਵੀ ਪਾਰਕਿੰਗ ਇੱਥੇ ਬਿਲਕੁਲ ਨਜ਼ਰ ਨਹੀਂ ਆ ਰਹੀ, ਅੰਦਰ ਰੇਹੜੀਆਂ ਜਿਹੜੀਆਂ ਰੋਜ਼ਾਨਾ ਵੱਧ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੀ ਬਿਲਕੁਲ ਮੇਨ ਹਾਈਵੇ ਸੜਕ ਹੈ ਹਰਗੋਬਿੰਦ ਨਗਰ ਇਲਾਕੇ ਦੀ, ਉਹ ਰਾਤ ਨੂੰ ਜਿਹੜੀਆਂ ਰੇਹੜੀਆਂ ਇੱਥੋਂ ਵੱਧ ਰਹੀਆਂ ਨੇ, ਦੇਖ ਦੇਖ ਕੇ ਕਬਜ਼ੇ ਵੱਧ ਰਹੇ ਨੇ। ਉਹ ਸਾਰੇ ਦੇ ਸੜ- ਸਾਰੇ ਕਬਜ਼ੇ ਰਾਤ ਵੇਲੇ ਸੜਕਾਂ ਦੇ ਉੱਤੇ ਪੱਕੇ ਰੂਪ ਦੇ ਵਿੱਚ ਖੋਖੇ ਕਹਿ ਲਈਏ, ਰੇਹੜੀਆਂ ਫੜੀਆਂ ਕਹਿ ਲਈਏ, ਉਹ ਬਿਰਾਜਮਾਨ ਨੇ ਤੇ ਨਗਰ ਨਿਗਮ ਦੀ ਪੂਰੀ ਕਿਰਪਾ ਦ੍ਰਿਸ਼ਟੀ ਇਹਨਾਂ ਦੇ ਉੱਤੇ ਬਣੀ ਹੋਈ ਹੈ। ਐਨਾ ਹੀ ਨਹੀਂ, ਇੱਥੇ ਜਿਹੜੇ ਬਿਜਲੀ ਦੇ ਮੀਟਰ ਤੱਕ ਜਿਹੜੇ ਨੇ, ਕਹਿੰਦੇ ਨੇ ਰੇਹੜੀ ਦੇ ਉੱਤੇ ਕਦੀ ਬਿਜਲੀ ਦਾ ਮੀਟਰ ਨਹੀਂ ਲੱਗ ਸਕਦਾ, ਬਿਜਲੀ ਦੇ ਮੀਟਰ ਵੀ ਇੱਥੇ ਲੱਗੇ ਹੋਏ ਨੇ। ਕੱਲ੍ਹ ਇੱਕ ਤਾਜ਼ਾ ਵਾਕਿਆ ਨਗਰ ਨਿਗਮ ਫਗਵਾੜਾ ਵੱਲੋਂ ਇਸ ਜਗ੍ਹਾ ਤੇ ਕੀਤਾ ਗਿਆ। ਇੱਕ ਬੰਦੇ ਨੂੰ ਟਾਰਗੇਟ ਕਰਦੇ ਹੋਏ ਉਹਦਾ ਜਿਹੜਾ ਖੋਖਾ ਆ, ਉਹ ਜ਼ਬਰਦਸਤੀ ਟਰਾਲੀ ਦੇ ਵਿੱਚ ਲੱਦ ਕੇ ਉਹਦਾ ਕਬਜ਼ਾ ਹਟਾਇਆ ਗਿਆ। ਇੱਕ ਵੱਡਾ ਸਵਾਲ ਇੱਥੇ ਪੈਦਾ ਹੋ ਗਿਆ ਵੀ ਜੇ ਉਹ ਇੱਕ ਸ਼ਖਸ ਜਿਹੜਾ ਸੀਗਾ ਉਹ ਨਜਾਇਜ਼ ਕਬਜ਼ੇ ਦੇ ਰੂਪ ਵਿੱਚ ਸੀ, ਜਿਹੜਾ ਕਿ ਕੁਝ ਮਹੀਨੇ ਪਹਿਲਾਂ ਹੀ ਇੱਥੇ ਪਹੁੰਚਿਆ ਸੀ, ਤੇ ਜਿਹੜੇ ਆਲੇ ਦੁਆਲੇ ਰੇਹੜੀਆਂ ਵਾਲੇ ਨੇ, ਜਿਹੜੀ ਮਿਲੀ ਭੁਗਤ ਚੱਲ ਰਹੀ ਆ ਨਗਰ ਨਿਗਮ ਦੇ ਨਾਲ, ਉਹ ਕਿੰਜ ਜਿਹੜੇ ਆ ਬਣੇ ਨੇ। ਹਾਲਾਤ ਜਿਹੜੇ ਬੱਤਰ ਤੋਂ ਬੱਤਰ ਹੋ ਰਹੇ ਨੇ। ਇੱਥੇ ਸਾਡੇ ਨਾਲ ਸ਼ਿਵ ਸੈਨਾ ਦੇ ਮੁੱਖ ਆਗੂ ਨੇ ਕਮਲ ਸਰੋਜ ਜੀ ਮੌਜੂਦ ਨੇ। ਉਹ ਇਸ ਮਾਮਲੇ ਵਿੱਚ ਕੁਝ ਆਪਣੀ ਪ੍ਰਤੀਕਿਰਿਆ ਦੇਣ ਵਾਸਤੇ ਮੀਡੀਆ ਦੇ ਇਹਨਾਂ ਨੇ ਇਨਵਾਈਟ ਕੀਤਾ ਹੈ। ਆਪਾਂ ਕਮਲ ਸਰੋਜ ਜੀ ਨਾਲ ਗੱਲ ਕਰਾਂਗੇ, ਬਾਕੀ ਜਿਹੜੀਆਂ ਗੱਲਾਂ ਨੇ। ਕਮਲ ਕਮਲ ਸਰੋਜ ਜੀ, ਤੁਹਾਡਾ ਸਵਾਗਤ ਹੈ DD PUNJAB ਦੇ ਕੈਮਰੇ ਉੱਪਰ। ਕੀ ਕਹਿਣਾ ਚਾਹੋਗੇ ਵੀ ਜਿਹੜੀ ਇਹ ਜਗ੍ਹਾ ਹੁੰਦੀ ਸੀ ਕਿਸੇ ਵੇਲੇ ਇੰਪਰੂਵਮੈਂਟ ਟਰਸਟ ਦੀ ਪਾਰਕਿੰਗ ਸੀ, ਤੇ ਹੁਣ ਜਿਹੜੇ ਨੇ ਤੁਸੀਂ ਦੇਖ ਸਕਦੇ ਆ ਇੱਥੇ ਕਬਜ਼ੇ ਹੀ ਕਬਜ਼ੇ ਨਜ਼ਰ ਆ ਰਹੇ ਆ, ਤੇ ਜੇ ਕਾਰਵਾਈ ਹੁੰਦੀ ਆ ਤੇ ਸਿਰਫ ਇੱਕ ਬੰਦੇ ਨੂੰ ਟਾਰਗੇਟ ਬਣਾ ਕੇ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ DD PUNJAB ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾਉਣ ਲਈ ਸਾਡੇ ਕੋਲ ਪਹੁੰਚੇ ਹੋ।
ਤੁਹਾਡੀ ਜਾਣਕਾਰੀ ਦੇ ਅਕੋਰਡਿੰਗ ਤੁਸੀਂ ਦੇਖ ਹੀ ਰਹੇ ਹੋ, ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਹੈ ਕਿ ਇਹ ਇੱਥੇ ਜਿੰਨੀਆਂ ਅੱਜ ਰੇਹੜੀਆਂ ਲੱਗੀਆਂ ਨੇ, ਨਾ ਇੱਥੇ ਕੋਈ ਵੀ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਜਾਇਜ਼ ਹੈ। ਔਰ ਕੱਲ ਜਿਸ ਤਰ੍ਹਾਂ ਨਗਰ ਨਿਗਮ ਨੇ ਆਪਣਾ ਡੰਡਾ ਚਲਾਇਆ ਹੈ ਅਵੈਧ ਕਹਿ ਕੇ, ਪਹਿਲਾਂ ਤਾਂ ਮੈਂ ਨਗਰ ਨਿਗਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਅਵੈਧ ਦੇ ਤੌਰ ਤੇ ਆਪਣੀ ਕਾਰਵਾਈ ਕੀਤੀ ਹੈ, ਲੇਕਿਨ ਇਸ ਚੀਜ਼ ਦਾ ਮੇਰੇ ਅੰਦਰ ਇੱਕ ਰੋਸ਼ ਹੈ, ਪੂਰੀ ਪਾਰਟੀ ਦੇ ਸਾਡੇ ਅੰਦਰ ਰੋਸ਼ ਹੈ, ਸ਼ਾਇਦ ਪੂਰੇ ਫਗਵਾੜਾ ਸ਼ਹਿਰ ਦੇ ਜਿਹੜੇ ਸਹੀ ਲੋਕ ਨੇ ਜਾਂ ਵਾਸਨੀਕ ਨੇ ਉਹਨਾਂ ਦੇ ਵਿੱਚ ਰੋਸ਼ ਹੋਏਗਾ ਕਿ ਸਿਰਫ ਇੱਕ ਬੰਦੇ ਨੂੰ ਅਵੈਧ ਕਹਿ ਕੇ ਹਟਾਇਆ ਗਿਆ ਹੈ। ਤੇ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਨਗਰ ਨਿਗਮ ਨੂੰ ਪੁੱਛਣਾ ਚਾਹੁੰਦਾ, ਜੇ ਉਹ ਅਵੈਧ ਸੀ ਤੇ ਆਹ ਤੁਸੀਂ ਦੇਖੋ ਜਿੰਨੀਆਂ ਵੀ ਇੱਥੇ ਲੱਗੀਆਂ, ਕੀ ਇਹ ਜਾਇਜ਼ ਨੇ ਜਾਂ ਪ੍ਰਸ਼ਾਸਨ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਆਥੋਰਾਈਜ਼ ਕੀਤਾ ਹੈ, ਕਿਹੜੇ ਸਰਟੀਫਿਕੇਟ ਦਿੱਤੇ ਆ, ਇਹਨਾਂ ਤੋਂ ਕੀ ਸੋਰਸ ਆਫ ਇਨਕਮ ਇਹਨਾਂ ਨੂੰ ਜਾ ਰਿਹਾ ਆ? ਤੇ ਉਸ ਗਰੀਬ ਤੇ ਹੀ ਲਾਠੀ ਚਾਰਜ ਕਿਉਂ ਡੰਡਾ ਇੱਕ ਮਾਰ ਪਈ ਹੈ, ਉਹਨੂੰ ਚੱਕ ਕੇ ਉਹਨਾਂ ਨੇ ਫਟਾਫਟ ਇਸ ਗਰੀਬ ਨਾਲ ਧੱਕਾ ਕੀਤਾ ਗਿਆ ਹੈ। ਜਾਂ ਤਾਂ ਨਗਰ ਨਿਗਮ ਆਪਣੀ ਕਾਰਵਾਈ ਸਾਰਿਆਂ ਦੇ ਬਰਾਬਰ ਰੱਖੇ, ਸਾਰਿਆਂ ਨੂੰ ਕੰਮ ਕਰਨ ਦਿੱਤਾ ਜਾਵੇ, ਨਹੀਂ ਤਾਂ ਜੇ ਉਹ ਜਿਸ ਤਰੀਕੇ ਨਾਲ ਉਹ ਤੇ ਅਵੈਧ ਕਹਿ ਕੇ ਕਾਰਵਾਈ ਕੀਤੀ ਗਈ ਹੈ, ਉਸ ਤਰੀਕੇ ਨਾਲ ਹੀ ਪੂਰੀ ਦੀ ਪੂਰੀ ਚਪਾਟੀ ਖਾਲੀ ਹੋਣੀ ਚਾਹੀਦੀ ਹੈ। ਔਰ ਇਸ ਦੇ ਨਾਲ ਹੀ ਪੂਰੇ ਫਗਵਾੜਾ ਦੇ ਅੰਦਰ ਜਿੱਥੇ ਵੀ ਨਜਾਇਜ਼ ਰੇਹੜੀਆਂ ਲੱਗੀਆਂ ਨੇ ਉਹ ਵੀ ਖਾਲੀਆਂ ਹੋਣੀਆਂ ਚਾਹੀਦੀਆਂ ਨੇ। ਔਰ ਕੁਝ ਇਸ ਤਰ੍ਹਾਂ ਦੇ ਲੋਕ ਵੀ ਫਗਵਾੜੇ ਦੇ ਵਿੱਚ ਜਿਨ੍ਹਾਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਹੈ, ਬਾਰ-ਬਾਰ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਹਾਂ ਇਸ ਮੁੱਦੇ ਤੇ ਗੱਲ ਕਰਦੀ ਰਹੀ ਹੈ ਕਿ ਇਹਨਾਂ ਲੋਕਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿ ਜਿੱਥੇ ਪਤਾ ਲੱਗ ਰਿਹਾ ਕੁਝ ਬੰਗਲਾਦੇਸ਼ੀ ਔਰ ਨੇਪਾਲੀ ਲੋਕ ਵੀ ਆ ਕੇ ਇੱਥੇ ਬੈਠ ਚੁੱਕੇ ਨੇ ਔਰ ਉਹ ਵੀ ਨਜਾਇਜ਼ ਤੌਰ ਤੇ ਬੈਠੇ ਨੇ, ਪ੍ਰਸ਼ਾਸਨ ਨੇ ਅੱਜ ਤੱਕ ਉਹਨਾਂ ਤੱਕ ਉਹਨਾਂ ਦੀ ਕੋਈ ਜਾਂਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਲੇਕਿਨ ਮੈਨੂੰ ਹੈਰਾਨਗੀ ਕੱਲ ਹੋਈ ਹੈ ਕਿ ਇਹ ਵੀ ਪਤਾ ਲੱਗਾ ਕਿ ਜਿਹੜੀ ਇੱਥੋਂ ਇੱਕ ਲਿਖਤੀ ਸ਼ਿਕਾਇਤ ਗਈ ਸੀ, ਪੂਰੀ ਚਪਾਟੀ ਦੇ ਅਕੋਰਡਿੰਗ ਕੀਤੀ ਗਈ ਸੀਗੀ, ਲੇਕਿਨ ਕਾਰਵਾਈ ਸਿਰਫ ਇੱਕ ਬੰਦੇ ਤੇ ਹੋਈ ਆ। ਇਸ ਚੀਜ਼ ਦਾ ਮੈਨੂੰ ਦੁੱਖ ਹੈ ਔਰ ਇਸ ਚੀਜ਼ ਦਾ ਅਸੀਂ ਰੋਸ ਪ੍ਰਗਟ ਕਰਦੇ ਹਾਂ। ਔਰ ਸਾਨੂੰ ਇਹੀ ਚਾਹੁੰਦੇ ਹਾਂ ਕਿ ਜੋ ਪ੍ਰਸ਼ਾਸਨ ਆ ਨਾ ਇਨਸਾਫ ਸਾਰਿਆਂ ਲਈ ਬਰਾਬਰ ਕਰੇ। ਜੇ ਪ੍ਰਸ਼ਾਸਨ ਇਨਸਾਫ ਨਹੀਂ ਕਰਦਾ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਹਰੇਕ ਲਈ ਆਪਣੀ ਜਿਹੜੀ ਲੜਾਈ ਹੈ।
ਕਮਲ ਜੀ, ਤੁਸੀਂ ਤੁਸੀਂ ਵੀ ਸ਼ਹਿਰ ਦੇ ਨਿਵਾਸੀ ਹੋ, ਤੁਹਾਨੂੰ ਕੀ ਲੱਗਦਾ ਨਗਰ ਨਿਗਮ ਸਮੇਂ-ਸਮੇਂ ਤੇ ਜਿਹੜੀ ਆ ਕਾਰਵਾਈ ਕਰਨ ਵਾਸਤੇ ਸ਼ਹਿਰ 'ਚ ਟਰਾਲੀ ਜੇਸੀਬੀ ਲੈ ਕੇ ਜਾਂਦੀ ਆ, ਪੱਖਪਾਤ ਹਰ ਮੀਡੀਆ ਦੇ ਵਿੱਚ ਤੁਸੀਂ ਦੇਖਦੇ ਹੋ, ਪੱਖਪਾਤ ਹਰ ਬੰਦੇ ਨਾਲ ਕੀਤਾ ਜਾ ਰਿਹਾ ਵਾ, ਇਹ ਮਤਲਬ ਕੀ ਲੱਗ ਰਿਹਾ ਵਾ? ਇਹ ਮਤਲਬ ਨਗਰ ਨਿਗਮ ਨੂੰ ਜਿੱਥੋਂ ਕੋਈ ਅਰਨਿੰਗ ਆ ਰਹੀ ਹੈ, ਜਿੱਥੇ ਮਿਲੀ ਭੁਗਤ ਹੈ ਰਹੀ, ਉੱਥੇ ਕਾਰਵਾਈ ਨਹੀਂ ਹੋ ਰਹੀ, ਤੇ ਜਿਹੜਾ ਕੋਈ ਨਵਾਂ ਬੰਦਾ ਆਂਦਾ ਜਿੱਥੇ ਸੈਟਿੰਗ ਨਹੀਂ ਹੈਗੀ, ਮੈਂ ਸੈਟਿੰਗ ਸ਼ਬਦ ਹੀ ਵਰਤਾਂਗਾ, ਜਿੱਥੇ ਨਹੀਂ ਹੈਗੀ ਤੇ ਉਹਨੂੰ ਚੁਕਾਇਆ ਜਾ ਰਿਹਾ।
ਦੇਖੋ ਜੀ, ਤੁਸੀਂ ਇਸ ਤਰ੍ਹਾਂ ਸੈਟਿੰਗ ਸ਼ਬਦ ਯੂਜ਼ ਕਰ ਰਹੇ ਹੋ, ਮੈਂ ਤਾਂ ਇਹਨਾਂ ਨੂੰ ਕਿਹਾ ਕਿ ਜਿਨ੍ਹਾਂ ਨੇ ਕੋਈ ਸਰਟੀਫਾਈ ਕੀਤਾ ਜਾਂ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤੇ ਆ ਉਹਨਾਂ ਨੂੰ ਨਹੀਂ ਚੱਕ ਰਿਹਾ, ਤੇ ਜੇ ਇਹਨਾਂ ਨੇ ਕੋਈ ਸਰਟੀਫਿਕੇਟ ਇਹਨਾਂ ਨੂੰ ਦਿੱਤੇ ਆ ਤੇ ਆਪਾਂ ਇਹਨਾਂ ਨੂੰ ਜਾਇਜ਼ ਮੰਨ ਲੈਂਦੇ ਹਾਂ, ਮੈਨੂੰ ਸ਼ੋਅ ਕਰਾ ਦੇਣ, ਜਾਂ ਆਪਾਂ ਦੋ ਚਾਰ ਰੇਹੜੀਆਂ ਵਾਲਿਆਂ ਨੂੰ ਪੁੱਛ ਲੈਂਦੇ ਆ ਇਹਨਾਂ ਕੋਲ ਕਿੱਥੋਂ ਅਥਾਰਟੀ ਮਿਲੀ ਹੋਈ ਆ, ਕਿਸ ਤਰ੍ਹਾਂ ਇੱਥੇ ਬੈਠੇ ਹੋਏ ਆ। ਤੇ ਜੇ ਉਹ ਨਜਾਇਜ਼ ਸੀ ਤਾਂ ਫਿਰ ਇਹ ਵੀ ਨਜਾਇਜ਼ ਆ, ਤੇ ਜੇ ਇਹਨਾਂ ਨੂੰ ਅਥਾਰਟੀ ਦਿੱਤੀ ਸੀ ਤਾਂ ਉਹਨੂੰ ਵੀ ਅਥਾਰਟੀ ਦੇ ਦਿੰਦੇ, ਉਹਨੂੰ ਵੀ ਗਰੀਬ ਨੂੰ ਕੰਮ ਕਰਨ ਦਿੰਦੇ। ਪਰ ਤੁਸੀਂ ਦੇਖੋ ਨਗਰ ਨਿਗਮ ਵਾਕਈ ਦੋ ਤਰਫਾ ਨੀਤੀ ਅਪਣਾ ਰਿਹਾ ਹੈ ਪੂਰੇ ਸ਼ਹਿਰ ਦੇ ਵਿੱਚ। ਜਿੱਥੇ ਇਹਨਾਂ ਦੀ ਸੈਟਿੰਗ ਹੈਗੀ ਆ ਉਹਨਾਂ ਤੇ ਕੋਈ ਡੰਡਾ ਨਹੀਂ ਵੱਜਦਾ, ਉਹਨਾਂ ਦਾ ਕੋਈ ਸਮਾਨ ਨਹੀਂ ਚੁਕਾਇਆ ਜਾਂਦਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਪਰ ਜੇ ਕੋਈ ਵਿਚਾਰਾ ਗਰੀਬ ਮਜ਼ਦੂਰ ਆਪਣੀ ਰੋਜੀ ਰੋਟੀ ਕਮਾ ਰਿਹਾ ਹੈ ਤੇ ਉਹਨੂੰ ਟਾਰਗੇਟ ਕਰਕੇ ਫਟਾਫਟ ਉਹਦਾ ਜੋ ਵੀ ਕੁਛ ਹੈ ਚੱਕ ਕੇ ਬਾਹਰ ਸੁੱਟਿਆ ਜਾਂਦਾ। ਕੀ ਇਸ ਰੋਡ ਦੇ ਬਾਹਰ ਜਿੰਨੇ ਵੀ ਖੋਖੇ ਰੇਹੜੀਆਂ ਲੱਗੀਆਂ ਨੇ ਜਾਇਜ਼ ਨੇ? ਨਗਰ ਨਿਗਮ ਨੂੰ ਇਹ ਨਹੀਂ ਨਜ਼ਰ ਆ ਰਿਹਾ ਤੇ ਇਹ ਵੀ ਤਾਂ ਚੱਕ ਹੋਣੀਆਂ ਚਾਹੀਦੀਆਂ ਸੀ।
ਇਸ ਮਾਮਲੇ ਨੂੰ ਲੈ ਕੇ ਕੱਲ ਵਾਲੇ ਐਪੀਸੋਡ ਦੀ ਗੱਲ ਕਰੀਏ ਜਾਂ ਪਿਛਲੀਆਂ ਗੱਲਾਂ ਕਰੀਏ ਵੀ ਕਦੋਂ ਵੀ ਜਦੋਂ ਨਗਰ ਨਿਗਮ ਦੀਆਂ ਟਰਾਲੀਆਂ ਆਉਂਦੀਆਂ, ਆਪਣੀ ਪੀਲੀ ਗੱਡੀ ਲੈ ਕੇ, ਪੀਲਾ ਪੰਜਾ ਲੈ ਕੇ ਕਾਰਵਾਈ ਕੀਤੇ ਬਿਨਾਂ ਹੀ ਵਾਪਸ ਚੱਲ ਜਾਂਦੀਆਂ। ਕਦੀ ਕਿਸੇ ਆਲਾ ਅਧਿਕਾਰੀ ਨਾਲ ਤੁਹਾਡੀਆਂ ਗੱਲਾਂ ਹੋਈਆਂ ਵੀ ਜਿਹੜੇ ਅਲੱਗ-ਅਲੱਗ ਇਹ ਕਬਜ਼ੇ ਹੋਏ ਨੇ, ਇਹ ਕਿਉਂ ਨਹੀਂ ਤੁਸੀਂ ਚੁਕਵਾ ਰਹੇ?
ਮੈਂ ਦੇਖੋ ਜੀ, ਇਸ ਤੋਂ ਪਹਿਲਾਂ ਆਪਣੇ ਅੱਜ ਤੋਂ ਛੇ ਮਹੀਨੇ ਪਹਿਲਾਂ ਸ਼ਾਇਦ ਤੁਹਾਡੇ ਮੀਡੀਆ ਦੇ ਚੈਨਲ ਰਾਹੀਂ ਨਿਊਜ਼ ਵੀ ਚੱਲੀ ਸੀ ਮੇਰੀ। ਉਸ ਵੇਲੇ ਆਪਾਂ ਇੱਕ ਆਵਾਜ਼ ਚੱਕੀ ਸੀ ਔਰ ਉਸ ਵੇਲੇ ਆਪਣੇ ਮਾਨਯੋਗ ਏਡੀਸੀ, ਜੋ ਅੱਜ ਆਪਣੇ ਡੀਸੀ ਸਾਹਿਬ ਨੇ, ਉਹਨਾਂ ਦੇ ਨੋਟਿਸ 'ਚ ਲਿਆਂਦਾ ਸੀਗਾ। ਉਹਨਾਂ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਸੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇੱਕ ਲੈਟਰ ਪੈਡ ਤੇ ਤੇ ਉੱਥੋਂ ਤੁਹਾਡੇ ਪੱਤਰਕਾਰ ਭਰਾਵਾਂ ਨੇ ਜਦੋਂ ਜਾ ਕੇ ਉਹਨਾਂ ਨੂੰ ਪੁੱਛਿਆ ਸੀ ਤੇ ਉਹ ਕਹਿੰਦੇ ਸੀ ਕਿ ਜਾਂਚ ਦਾ ਹਵਾਲਾ ਦੇ ਕੇ ਮੈਂ ਇਸ ਚੀਜ਼ ਦੀ ਜਾਂਚ ਕਰੂੰਗਾ, ਪਰ ਅਗਲੀ ਉਹਨਾਂ ਕਹਿੰਦੇ ਉਹਨਾਂ ਨੇ ਕਿਹਾ ਕਿ ਮੈਂ ਨਵਾਂ ਆਇਆ ਜੀ ਅਜੇ ਤੇ ਮੈਨੂੰ ਇਸ ਵੇਲੇ ਜੋ ਆਪਣੇ ਮਾਨਯੋਗ ਸ਼੍ਰੀ ਅਮਿਤ ਪੰਚਾਲ ਜੀ ਨੇ, ਤੇ ਉਹਨਾਂ ਨੇ ਕੋਈ ਸਹੀ ਜਵਾਬ ਨਹੀਂ ਦਿੱਤਾ, ਪਰ ਉਸ ਤੋਂ ਬਾਅਦ ਉਹ ਮਾਮਲਾ ਉੱਥੇ ਕਿਤੇ ਠੰਡਾ ਪੈ ਗਿਆ ਸੀ।
ਕਮਲ ਜੀ, ਇਹ ਤਾਂ ਗੱਲ ਹੋ ਗਈ ਨਜਾਇਜ਼ ਕਬਜ਼ਿਆਂ ਦੀ। ਇੱਕ ਤੁਸੀਂ ਵਿੱਚ ਗੱਲ ਜੋੜ ਰਹੇ ਹੋ ਵੀ ਜਿਹੜੀ ਸ਼ਿਵ ਸੈਨਾ ਬਾਲ ਠਾਕਰੇ ਪੂਰਾ ਇੱਕ ਨੈਸ਼ਨਲ ਪੱਧਰ ਦੇ ਉੱਤੇ ਇੱਕ ਮੁਹਿੰਮ ਛੇੜੀ ਹੋਈ ਆ ਵੀ ਬੰਗਲਾਦੇਸ਼ੀ ਆ ਜਾਂ ਦੂਸਰੀਆਂ ਸਟੇਟਾਂ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਇੱਕ ਭਰਮਾਰ ਜਿਹੜੀ ਬਣੀ ਹੋਈ ਆ ਤੇ ਸਾਡੇ ਪੰਜਾਬੀਆਂ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਬੜੀਆਂ ਮੁਸ਼ਕਲਾਂ ਦਾ, ਉਹਨਾਂ ਦੇ ਕਤਲ ਹੋ ਰਹੇ ਆ, ਬੜਾ ਕੁਝ ਵੱਡੇ ਵੱਡੀਆਂ ਘਟਨਾਵਾਂ ਹੋ ਰਹੀਆਂ, ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਤਾਜ਼ਾ ਐਪੀਸੋਡ ਹੀ ਤੁਸੀਂ ਦੇਖ ਲਓ ਕਿ ਬੰਗਾਲ ਦੇ ਵਿੱਚ ਕੀ ਕੁਝ ਹੋਇਆ, ਬੰਗਾਲ ਦੇ ਹਿੰਦੂਆਂ ਨਾਲ ਕੀ ਕੁਝ ਹੋਇਆ। ਉੱਥੇ ਵੀ ਅਸੀਂ ਹਰ ਪਾਸੇ ਆਪਣਾ ਮੰਗ ਪੱਤਰ ਦਿੱਤਾ ਹੈ। ਜੋ ਪੰਜਾਬ ਹੈ, ਜੋ ਹਿੰਦੁਸਤਾਨ ਹੈ ਨਾ, ਇੱਕ ਸ਼ਾਂਤਮਈ ਔਰ ਹਰੇਕ ਧਰਮ ਨਾਲ ਪਿਆਰ ਕਰਨ ਵਾਲਾ, ਲੇਕਿਨ ਉਹਦੀ ਉਹਦਾ ਕੁਝ ਨਜਾਇਜ਼ ਫਾਇਦਾ ਲੈ ਕੇ ਨਾ ਕੁਝ ਟੈਰਰਿਜ਼ਮ ਲੋਕ, ਕਪਾਲੀ ਲੋਕ ਜਿਹੜੇ ਇੱਥੇ ਆ ਕੇ ਬੈਠ ਚੁੱਕੇ ਨੇ, ਜਿਹੜਾ ਚੌਵੀ ਘੰਟੇ ਸਾਡੇ ਦੇਸ਼ ਲਈ ਖਤਰਾ ਬਣਿਆ ਹੋਇਆ। ਇਸੇ ਕਰਕੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੂਰੇ ਨੈਸ਼ਨਲ ਲੈਵਲ ਤੇ ਇਸ ਚੀਜ਼ ਦਾ ਮੁੱਦਾ ਚੱਕਦੀ ਰਹਿੰਦੀ ਹੈ ਤਾਂ ਕਿ ਦੇਸ਼ ਦੇ ਵਿੱਚ ਸਾਡਾ ਦੇਸ਼ ਜਿਹੜਾ ਸੁਰੱਖਿਅਤ ਰਹੇ, ਕਦੇ ਕੋਈ ਇਦਾਂ ਦੀ ਅਨਹੋਣੀ ਨਾ ਹੋਵੇ ਜਿਸ ਤਰ੍ਹਾਂ ਬੰਗਾਲ ਦੇ ਵਿੱਚ ਹੋਈ ਹੈ। ਤੇ
ਇਹ ਤੁਹਾਨੂੰ ਕੀ ਲੱਗ ਰਿਹਾ ਵੀ ਇਹ ਵੋਟ ਦੀ ਰਾਜਨੀਤੀ ਹੈ ਵੀ ਜਿਹੜੀਆਂ ਦੂਸਰੀਆਂ ਸਟੇਟਾਂ ਚੋਂ ਤਾਂ ਦੂਸਰੀਆਂ ਕੰਟਰੀਆਂ ਦੇ ਵਿੱਚੋਂ ਚੋਰੀ ਛੁਪੇ ਬੰਦੇ ਆਪਣੇ ਬਾਰਡਰ ਟੱਪ ਕੇ ਚੋਰੀ ਛੁਪੇ ਪਹੁੰਚਦੇ, ਉਹਨਾਂ ਦੇ ਆਧਾਰ card, voter card, PAN card ਤੱਕ ਸਾਰੇ ਬਣ ਰਹੇ ਆ, ਤੇ ਉਹ ਕਿਤੇ ਨਾ ਕਿਤੇ ਉਹ ਸਰਕਾਰਾਂ ਦੀ ਸ਼ਹਿ ਦੇ ਨਾਲ ਕਹਿ ਲਈਏ ਜਾਂ ਉਹਨਾਂ ਦੀ ਮਰਜ਼ੀ ਦੇ ਨਾਲ, ਮਤਲਬ ਬਿਨਾਂ ਉਹਦਾ ਤਾਂ ਪੋਸੀਬਲ ਹੀ ਨਹੀਂ ਹੈਗਾ।
ਪੋਸੀਬਲ ਨਹੀਂ ਉਸ ਤਰ੍ਹਾਂ। ਦੇਖੋ ਜੀ, ਇਹ ਤਾਂ ਬਹੁਤ ਵੱਡਾ ਇੱਕ ਸ਼ੜਯੰਤਰ ਹੈ। ਜੇ ਅੱਜ ਇੱਕ ਜੈਨੂਅਨ ਬੰਦੇ ਨੂੰ ਤੁਹਾਨੂੰ ਮੰਨ ਲਓ ਕਿ ਇੱਕ ਐਸਸੀ ਦਾ ਸਰਟੀਫਿਕੇਟ ਲੈਣਾ ਹੋਵੇ ਜਾਂ ਕੁਝ ਲੈਣਾ ਹੋਵੇ ਨਾ, ਤੇ ਆਪਣੇ ਅੱਡੀਆਂ ਘਸ ਜਾਂਦੀਆਂ, ਤੇ ਇਹ ਜਿਹੜੇ ਸ਼ਰਨਾਰਥੀ ਲੋਕ ਆਉਂਦੇ ਨੇ, ਰਾਤੋਂ ਰਾਤ ਇਹਨਾਂ ਦੇ ਵੋਟਰ ਕਾਰਡ ਬਣ ਜਾਂਦੇ ਆ, ਰਾਤੋਂ ਰਾਤ ਇਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਆ, ਔਰ ਕਿਹੜੀ ਤਾਕਤ ਇਹਨਾਂ ਦੇ ਪਿੱਛੇ ਕੰਮ ਕਰ ਰਹੀ ਹੈ, ਜਾਂਚ ਦਾ ਵਿਸ਼ਾ ਹੈ। ਅਸੀਂ ਬਾਰ-ਬਾਰ ਇਹਦਾ ਲਿਖਤੀ ਰੂਪ ਤੇ ਹਰ ਪਾਸੇ ਇੱਕ ਮੰਗ ਪੱਤਰ ਦਿੱਤਾ ਹੋਇਆ ਹੈ ਔਰ ਉਹਦੇ ਲਈ ਜਿਹੜਾ ਸਾਡਾ ਸੰਘਰਸ਼ ਚੱਲਦਾ ਪਿਆ, ਪਰ ਪ੍ਰਸ਼ਾਸਨ ਨੇ ਅੱਜ ਤੱਕ ਹਜੇ ਇਹਨਾਂ ਲੋਕਾਂ ਦੀ ਜਾਂਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਕਿ ਇਹਨਾਂ ਲੋਕਾਂ ਦੀ ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਦੇ ਆਈਡੀ ਕਾਰਡ ਬਣਨੇ ਚਾਹੀਦੇ ਨੇ। ਜਿਹੜੇ ਜਾਇਜ਼ ਨੇ ਉਹਨਾਂ ਨੂੰ ਇੱਥੇ ਰੱਖੋ ਤੇ ਜਿਹੜੇ ਨਜਾਇਜ਼ ਨੇ ਉਹਨਾਂ ਨੂੰ ਉਹਨਾਂ ਦੇ ਦੇਸ਼ ਭੇਜਿਆ ਜਾਵੇ।
ਕਮਲ ਜੀ, ਵਾਪਸ ਆਪਾਂ ਫਗਵਾੜਾ ਸ਼ਹਿਰ ਵਿੱਚ ਆਪਣੇ ਆ ਜਾਂਦੇ ਹਾਂ। ਨਜਾਇਜ਼ ਕਬਜ਼ਿਆਂ ਦੀ ਭਰਮਾਰ ਆ, ਜਿੱਥੇ ਖੜੇ ਆ ਇਹ ਵੀ ਜਗ੍ਹਾ ਸ਼ਹਿਰ ਦੀ ਜਿਹੜੀ ਆ ਮੁੱਖ ਪਾਰਕਿੰਗ ਆ। ਹਰਗੋਬਿੰਦ ਨਗਰ ਇਲਾਕੇ ਦੇ ਵਿੱਚ ਕਿਸੇ ਨੇ ਜੇ ਕਮਰਸ਼ੀਅਲ ਕੋਈ ਕੰਮ ਕਰਨ ਆਣਾ, ਬੈਂਕ ਵਿੱਚ ਜਾਣਾ, ਕਿਸੇ ਬਿਲਡਿੰਗ ਸ਼ੋਪ ਤੇ ਜਾਣਾ, ਉਹ ਗੱਡੀ ਇਸ ਜਗ੍ਹਾ ਤੇ ਲਗਾਏਗਾ। ਪਰ ਇੱਥੇ ਤਾਂ ਕਾਰਪੋਰੇਸ਼ਨ ਨੇ ਖੁਦ ਹੀ ਇੱਥੇ ਜਿਹੜੀਆਂ ਹੈਗੀਆਂ ਰੇਹੜੀਆਂ ਮਿਲੀ ਭਗਤ ਨਾਲ ਪਿਛਲੇ ਕਈ ਸਾਲਾਂ ਤੋਂ ਲਵਾਈਆਂ ਤੇ ਚੱਕੀਆਂ ਨਹੀਂ ਗਈਆਂ। ਤੇ ਇਦਾਂ ਦੇ ਸ਼ਹਿਰ ਦੇ ਵਿੱਚ ਕਈ ਹੋਰ ਐਪੀਸੋਡ ਵੀ ਨੇ। ਸ਼ਿਵ ਸੈਨਾ ਬਾਲ ਠਾਕਰੇ ਜਿਹੜੀ ਹੈ ਆਪਣਾ ਕੀ ਐਕਸ਼ਨ ਨਵਾਂ ਵਰਤੇਗੀ, ਕਿਉਂਕਿ ਕਾਰਪੋਰੇਸ਼ਨ ਦੇ ਉੱਤੇ ਤਾਂ ਕੋਈ ਜੂੰ ਸਰਕ ਹੀ ਨਹੀਂ ਰਹੀ। ਚਾਹੇ ਮੀਡੀਆ ਦੀਆਂ ਖਬਰਾਂ ਦੀ ਖਬਰਾਂ ਦੀ ਗੱਲ ਕਰ ਲਈਏ ਜਾਂ ਤੁਹਾਡੇ ਵਰਗੇ ਜਿਹੜੇ ਪ੍ਰਵਕਤਾ ਨੇ, ਉਹ ਸਮੇਂ-ਸਮੇਂ ਸਿਰ ਮੈਮੋਰੰਡਮ ਹੀ ਦਿੰਦੇ ਨੇ, ਕੋਈ ਅਸਰ ਤਾਂ ਕਿਤੇ ਵੀ ਕੋਈ ਨਜ਼ਰ ਨਹੀਂ ਆ ਰਿਹਾ। ਅਗਲਾ ਜਿਹੜਾ ਆ ਕੜਾ ਸਟੈਪ ਕੀ ਹੋਏਗਾ?
ਦੇਖੋ ਜੀ, ਪਹਿਲਾਂ ਤਾਂ ਮੈਂ ਸਿਰਫ ਇਹ ਦੇਖੂੰਗਾ ਇੱਕ ਦੋ ਦਿਨਾਂ ਵਿੱਚ ਪ੍ਰਸ਼ਾਸਨ ਕੀ ਕਰਦਾ ਹੈ। ਜੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਸਾਰਿਆਂ ਨੂੰ ਇੱਕ ਨਿਗਾਹ ਦੇ ਵਿੱਚ ਰੱਖ ਕੇ ਆਪਣੀ ਕਾਰਵਾਈ ਕਰ ਦਿੰਦਾ ਹੈ, ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰੂੰਗਾ। ਲੇਕਿਨ ਜੇ ਲੱਗਦਾ ਇਹੋ ਜਿਹੀ ਕਾਰਵਾਈ ਨਹੀਂ ਹੁੰਦੀ, ਤੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਥੱਲੇ ਸਾਡੀ ਕੋਈ ਸੁਣਨ ਵਾਲਾ ਹੈ। ਇਹਦੇ ਲਈ ਮੈਨੂੰ ਹਾਈ ਕੋਰਟ ਜਾਣਾ ਪਿਆ ਤੇ ਮੈਂ ਹਾਈ ਕੋਰਟ ਜਾਣ ਦੀ ਅਸੀਂ ਪੂਰੀ ਤਿਆਰੀ ਕਰਾਂਗੇ ਔਰ ਪੂਰੀ ਤਿਆਰੀ ਕਰਕੇ ਹੀ ਅਸੀਂ ਬੈਠੇ ਹੋਏ ਹਾਂ।
ਧੰਨਵਾਦ ਕਮਲ ਜੀ। ਸ਼ਿਵ ਸੈਨਾ ਬਾਲ ਠਾਕਰੇ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਦਾ ਰੁਖ ਕਰ ਸਕਦੀ ਹੈ, ਜਿਹਦਾ ਮੁੱਖ ਮੁੱਦਾ ਕਾਰਨ ਇਹੀ ਹੈ ਵੀ ਫਗਵਾੜਾ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਨਜਾਇਜ਼ ਪਾਰਕਿੰਗ, ਨਜਾਇਜ਼ ਕਬਜ਼ੇ, ਨਜਾਇਜ਼ ਰੇਹੜੀ ਫੜੀ ਵਾਲੇ ਜਿਹੜੇ ਆ ਉਹ ਬਾਜ ਨਹੀਂ ਆ ਰਹੇ ਤੇ ਕਿਤੇ ਨਾ ਕਿਤੇ ਮਿਲੀ ਭੁਗਤ ਜਿਹੜੀ ਆ ਸਾਫ਼ ਨਜ਼ਰ ਆ ਰਹੀ ਹੈ ਕਾਰਪੋਰੇਸ਼ਨ ਦੇ ਨਾਲ। ਆਉਣ ਵਾਲਾ ਸਮਾਂ ਦੱਸੇਗਾ ਕਾਰਪੋਰੇਸ਼ਨ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦਾ ਹੈ। ਇਹ ਪਾਰਕਿੰਗਾਂ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਸੀਗੀਆਂ ਖਾਲੀ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇੱਕ ਇਹ ਵੱਡਾ ਸਵਾਲ ਹੈ। ਤੁਹਾਡੇ ਨਾਲ ਫਿਰ ਦੁਬਾਰਾ ਮੁੜ ਕੇ ਗੱਲ ਕਰਾਂਗੇ। ਕੈਮਰਾਮੈਨ ਅਮਰਿਤ ਦੇ ਨਾਲ ਮੈਂ ਅਮਰਪਾਸੀ, DD PUNJAB ਲਈ।